ਇਹ ਪਹਿਲੇ ਮਾਰਚ ਤੋਂ ਕੈਂਪੇਨ ਸ਼ੁਰੂ ਕੀਤੀ ਸੀ ਔਰ ਇਹਨੂੰ ਜਲਦਾ ਤੋਂ ਬਹੁਤ ਪਰਮਾ ਹੰਗਾਰਾ ਮਿਲ ਰਿਹਾ ਜੀ ਔਰ ਇਹਦੇ ਨਾਲ ਜਿਹੜਾ ਹੈਗਾ ਕਿ ਅਸੀਂ ਮੈਂ ਸਾਰੇ ਪੰਜਾਬ ਦਾ ਟੂਰ ਇਹਨੂੰ ਲੈ ਕੇ ਕਰ ਰਿਹਾ ਹੈਗਾ ਜਿਸ ਤਰ੍ਹਾਂ ਅੱਜ ਮੈਂ ਬਟਿੰਡੇ ਪਹੁੰਚਿਆ ਇੱਥੋਂ ਮੈਂ ਹੁਣ ਸ਼ੁਰੂ ਕਰ ਰਿਹਾ ਜੀ ਮੈਂ ਆਲਰੇਡੀ ਜਿਹੜੇ 7 ਜ਼ਿਲ੍ਹਿਆਂ ਦੇ ਵਿੱਚ ਜਾ ਚੁੱਕਿਆ ਪਿਛਲੇ 2 ਦਿਨ ਦੇ ਵਿੱਚ ਔਰ 2 ਜ਼ਿਲ੍ਹੇ ਮੈਂ ਅੱਜ ਕਵਰ ਕਰਾਂਗਾ 10 ਤੇ ਮੇਰੇ ਨਾਲ ਜਿਸ ਤਰ੍ਹਾਂ ਪੂਰੀ ਟੀਮ ਵਰਕ ਦੇ ਨਾਲ ਅਸੀਂ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਮੇਰੇ ਸਹਿਯੋਗੀ ਮੇਰੇ ਨਾਲ ਸਾਧ ਜਗਰੂਪ ਸਿੰਘ ਜੀ ਤੁਹਾਡੇ ਲੋਕਲ ਐਮਐਲਏ ਤੇ ਮਾਸਟਰ ਜੀ ਜਗਰੂਪ ਸਿੰਘ ਜੀ ਆਪਣੇ ਪਚੋਮੰਡੀ ਤੋਂ ਔਰ ਸੁਖਵੀਰ ਮੈਸਰ ਖਾਨਾ ਜੀ ਸਾਡੇ ਮੇਅਰ ਸਾਹਿਬ ਪੰਜੀਤ ਜੀ ਔਰ ਡਿਪਟੀ ਕਮਿਸ਼ਨਰ ਸ਼ੌਕਤ ਜੀ ਔਰ ਮੈਡਮ ਐਸਐਸਪੀ ਤੇ ਕਮਿਸ਼ਨਰ ਸਾਰੇ ਇਹ ਸਾਰੀ ਸਾਡੀ ਟੀਮ ਹੈ ਜੀ ਜਿਹੜੀ ਨਸ਼ੇ ਵਿਰੋਧੀ ਆ ਔਰ ਅਸੀਂ ਸਾਰੇ ਡਿਪਾਰਟਮੈਂਟ ਇਕੱਠੇ ਹੋ ਕੇ ਸਾਰੇ ਡਿਪਾਰਟਮੈਂਟਸ ਦੀ ਮੀਟਿੰਗ ਕੀਤੀ ਆ ਇਹਦੇ ਵਿੱਚ ਇੱਕ ਨਵੀਂ ਅਪਰੋਚ ਆ ਜੀ ਜਿਹੜੇ ਬੱਚੇ ਨਸ਼ਾ ਕਰਦੇ ਆ ਉਹਦੇ ਨਾਲ ਸਰਕਾਰ ਨੂੰ ਪੂਰੀ ਹਮਦਰਦੀ ਹੈ ਉਹਨਾਂ ਨੂੰ ਨਸ਼ੇ ਚੋਂ ਕਿੱਦਾਂ ਬਾਹਰ ਕੱਢਣਾ ਉਹਦੀ ਅਸੀਂ ਪੂਰੀ ਜਿਹੜੀ ਰਣਨੀਤੀ ਬਣਾਈ ਆ ਸਰਕਾਰ ਦੀ ਨੀਅਤ ਸਾਫ਼ ਹੈ ਉਹ ਸਰਕਾਰ ਕੋਲ ਇੱਕ ਨੀਤੀ ਹੈ ਉਹ ਨੀਤੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਆ ਕਿ ਜਿਹੜੇ ਬੱਚੇ ਨਸ਼ਾ ਕਰਦੇ ਆ ਉਹਨਾਂ ਦੇ ਨਾਲ ਹੁੰਦੀਆਂ ਮਾਵਾਂ ਦੇ ਨਾਲ ਭੈਣਾਂ ਦੇ ਨਾਲ ਉਹਨਾਂ ਪਰਿਵਾਰਾਂ ਦੇ ਨਾਲ ਸਾਨੂੰ ਪੂਰੀ ਹਮਦਰਦੀ ਹੈ ਉਹਨਾਂ ਨੂੰ ਅਸੀਂ ਨਸ਼ੇ ਦੀ ਦਲਦਲ ਚੋਂ ਬਾਹਰ ਕੱਢਾਂਗੇ ਉਹਨੂੰ ਅਸੀਂ ਡੀਕ੍ਰਿਮੀਨਲਾਈਜ਼ ਕਰਦੇ ਹਾਂ ਜਿਹੜਾ ਬੱਚਾ ਨਸ਼ਾ ਕਰਦਾ ਹੈ ਜਿਹਦੇ ਕੋਲ ਉਹ ਕਨਸੈਪਸ਼ਨ ਕੁਆਂਟੀਟੀ ਹੈ ਜਿਹੜਾ ਫਸਟ ਟਾਈਮ ਆਫੈਂਡਰ ਹੈ ਉਹਨੂੰ ਅਸੀਂ ਹੁਣ ਪੁਲਿਸ ਜਿੰਨਾ ਵਿੱਚ ਨਾ ਭੇਜ ਕੇ ਜਿਹੜੇ ਸਾਡੇ ਟ੍ਰੀਟਮੈਂਟ ਸੈਂਟਰ ਹੈ ਜਿੱਥੇ ਅਸੀਂ ਉਹਨਾਂ ਨੂੰ ਨਸ਼ਾ ਸੁਰਾਣਾ ਇਹਦੇ ਨਾਲ ਨਾਲ ਜਿਹੜਾ ਬੰਦਾ ਇੰਜੈਕਸ਼ਨ ਲਗਾਉਂਦਾ ਉਹਨੂੰ ਗੋਲੀਆਂ ਤੇ ਲੈ ਕੇ ਫਿਰ ਗੋਲੀਆਂ ਛੜਾ ਕੇ ਨਸ਼ਾ ਛੁਡਾ ਕੇ ਕੋਈ ਨਾ ਕੋਈ ਕੰਮ ਸਿਖਾਣਾ ਹੈ ਨਵੀਂ ਅਪਰੋਚ ਹੈ ਸਕਿੱਲ ਡਿਵੈਲਪਮੈਂਟ ਦੇ ਸੈਂਟਰ ਖੋਲ੍ਹੇ ਆ ਜਿੱਥੇ ਸਾਡੇ ਐਡਿਕਸ਼ਨ ਹੈ ਉਹਦੀ ਕਪੈਸਿਟੀ ਅਨਹਾਂਸ ਕਰ ਰਿਹਾ ਜੀ ਪਹਿਲਾਂ ਸਾਡੇ ਕੋਲੇ ਸੀਗੇ ਜੀ 50 ਗਵਰਨਮੈਂਟ ਸੈਂਟਰ ਤੇ 110 ਪ੍ਰਾਈਵੇਟ ਜਿਹੜੇ ਡੀਡਿਕਸ਼ਨ ਬੈਡ ਸੀਗੇ 160 ਸੀਗੇ ਤੇ ਹੁਣ ਇਹ ਵੱਧ ਕੇ 380 ਹੋ ਗਿਆ ਜੀ 220 ਨਵੇਂ ਬੈਡ ਦਸ ਸੀ ਜਿਸ ਤਰ੍ਹਾਂ ਏਮਸ ਦੇ ਵਿੱਚ ਆਦੇਸ਼ ਦੇ ਵਿੱਚ ਔਰ ਕੁਝ ਨਰਸਿੰਗ ਕਾਲਜਸ ਦੇ ਵਿੱਚ ਇਹ ਅਸੀਂ ਕਪੈਸਿਟੀ ਅਨਹਾਂਸਮੈਂਟ ਕਰ ਰਹੀ ਹੈ ਜੇ ਲੋੜ ਪਈ ਤੇ ਹੋਰ ਵੀ ਕਰਾਂਗੇ ਜਿਹੜੇ ਕਿ 에어 ਕੰਡੀਸ਼ਨਡ ਹੋਣਗੇ ਉੱਥੇ ਨਸ਼ਾ ਛਡਾਉਣ ਵਾਸਤੇ ਸਾਰਾ ਸਹਾਜ ਉਸਮਾਨ ਸਾਰੇ ਐਕਸਪਰਟ ਕਾਉਂਸਲਰ ਯੋਗਾ ਹੋਏਗਾ ਮੈਡੀਟੇਸ਼ਨ ਹੋਏਗੀ ਉਹਨਾਂ ਨੂੰ ਕੋਈ ਨਾ ਕੋਈ ਕੰਮ ਜਿਹੜਾ ਬੱਚਾ ਕੰਮ ਸਿੱਖਣਾ ਚਾਹੁੰਦਾ ਉਹ ਵਾਲਾ ਉਹਨੂੰ ਕੰਮ ਸਿਖਾਇਆ ਜਾਏਗਾ ਚਾਹੇ ਉਹ ਆਈਟੀ ਨਰਸ ਰਿਲੇਟਡ ਹੋਵੇ ਐਗਰੀਕਲਚਰ ਨਾਲ ਰਿਲੇਟਡ ਹੋਵੇ ਜਾਂ ਉਹ ਆਰਟੀਆਈ ਨਾਲ ਰਿਲੇਟਡ ਹੋਵੇ ਜਾ ਕੋਈ ਵੀ ਜੇ ਬੱਚਾ ਕੋਈ ਫੂਡ ਕிராਫਟ ਇੰਸਟੀਚਿਊਟ ਨਾਲ ਕੋਈ ਬੇਕਰੀ ਜਾਂ ਹੋਰ ਕੋਈ ਕੰਮ ਸਿੱਖਣਾ ਚਾਹੁੰਦਾ ਮੇਲਿਆ ਸਲੂਨ ਦਾ ਕੰਮ ਚੱਕਣਾ ਚਾਹੁੰਦਾ ਤੇ ਜਦੋਂ ਸਾਡੇ ਕੋਲੇ ਬੱਚੇ ਜ਼ਿਆਦਾ ਹੋਣਗੇ ਤਾਂ ਅਸੀਂ ਉਹਨਾਂ ਨੂੰ ਅਲੱਗ-ਅਲੱਗ ਗਰੁੱਪ ਬਣਾ ਕੇ ਉਹਨਾਂ ਨੂੰ ਉਹ ਕੰਮ ਸਿਖਾਵਾਂਗੇ ਉਸ ਤੋਂ ਸਵਾਇ ਗਵਰਨਮੈਂਟ ਦੇ ਵਿੱਚ ਬਹੁਤ ਸਾਰੀਆਂ এমਪਲੋਇਮੈਂਟ ਜਨਰੇਸ਼ਨ ਦੀਆਂ ਜਿਸ ਤਰ੍ਹਾਂ ਖੇਤੀਬਾੜੀ ਦੇ ਵਿੱਚ ਮੈਂ ਕਹਾਂ 2 ਲੱਖ ਤੋਂ ਲੈ ਕੇ 25 ਲੱਖ ਰੁਪਏ ਦੀ ਜਿਹੜੀ ਕੈਪੀਟਲ ਉਹਨਾਂ ਨੂੰ ਮਿਲਦੀ ਹੈਗੀ ਆ ਵਿਦਾਊਟ ਆਨੀ ਕੋਲੇਟਰਲਸ ਗਵਰਨਮੈਂਟ ਵੱਲੋਂ ਮਿਲੇਗੀ ਉਹ ਹਾਈ ਵੈਲਿਊ ਕ੍ਰੌਪਸ ਜਿਹੜ ਆਪਣੇ ਡ੍ਰੈਗਨ ਫਰੂਟ ਹੋਵੇ ਜਾਂ ਹੋਰ ਬਹੁਤ ਸਾਰੀਆਂ ਜਿਹੜੀਆਂ ਲੇਟੈਸਟ ਟੈਕਨੀਕਸ ਆ ਨੈਟ ਫਾਰਮਿੰਗ ਹੋਵੇ ਜਿਹੜੀ ਕਿ ਹਾਈਲੀ ਪ੍ਰੋਫਿਟੇਬਲ ਹੈ ਕੋਈ ਡੇਰੀ ਜਾਂ ਹੋਰ ਕੋਈ ਜਿਹੜੇ ਕੋਰਸਸ ਆ ਆਬਵੀਅਸੇ ਖਰਾਬ ਆਗੇ ਉਹਨਾਂ ਨੂੰ ਤੇ ਉਹ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਲੋਨ ਦੇਵਾਂਗੇ ਜਿਹਦੇ ਸਬਸਿਡੀ ਕੰਪੋਨੈਂਟ ਵੀ ਹੋਏਗਾ ਔਰ ਆਪਣੀ ਵਧੀਆ ਖੁਸ਼ਹਾਲ ਜ਼ਿੰਦਗੀ ਜਿਹੜੀ ਉਹ بتا ਸਕਦੇ ਉਹਨੂੰ ਤੇ ਇਹਦੇ ਨਾਲ ਨਾਲ ਜਿਹੜਾ ਇੱਕ ਦੂਜਾ ਮੈਸੇਜ ਵੀ ਅਸੀਂ ਕਲੀਅਰ ਦੇ ਰਹੇ ਆ ਵੀ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਤੇ ਪੂਰੀ ਸਖਤੀ ਪੁਲਿਸ ਕਰ ਰਹੀ ਆ ਇੱਥੋਂ ਤੱਕ ਹਾਲਾਤ ਆ ਕਿ ਕੱਲ ਮੈਂ ਫਰੋਜ਼ਪੁਰ ਦੇ ਵਿੱਚ ਫ ਬਾਰਡਰ ਟੈਸਟਿਕ ਦੇ ਵਿੱਚ ਸਾਰੇ ਮੇਮ ਕੋਲ ਫਿਰ ਕੇ ਆਇਆ ਤੇ ਉੱਥੇ ਹੁਣ ਡਰੋਨ ਜਾਣੀਆਂ ਬਹੁਤ ਘੱਟ ਹੋ ਗਈਆਂ 70% ਘੱਟ ਹੋ ਗਈਆਂ ਕਿਉਂਕਿ ਜਦੋਂ ਡਰੋਨ ਨਸ਼ਾ ਗੇਰ ਕੇ ਜਾਂਦੀ ਸੀ ਜਾਂ ਹਥਿਆਰ ਗੇਰ ਕੇ ਜਾਂਦੀ ਸੀ ਉਹਨੂੰ ਚੱਕਣ ਕੋਈ ਨਹੀਂ ਜਾਂਦਾ ਤੇ ਮੈਂ ਕਹਾਂ ਜੀ ਚੱਕਣ ਕੋਈ ਨਹੀਂ ਜਾਂਦਾ ਕਹਿੰਦੇ ਜੀ ਪੁਲਿਸ ਪਿੱਛੋਂ ਕਿੱਟੇ ਸੇਕ ਦਿੰਦੀ ਹੈ ਬੜਾ ਮੁਰਕੇ ਬੰਦੇ ਨੂੰ ਪਤਾ ਵੀ ਹੁਣ ਮੈਂ ਬਚ ਕੇ ਨਹੀਂ ਆਉਂਗਾ ਮੈਂ ਚੱਲਾ ਤਾਂ ਜਾਊਂਗਾ ਪਰ ਬਚ ਕੇ ਨਹੀਂ ਆਉਂਗਾ ਤੇ ਇਹ ਇੱਕ ਬਹੁਤ ਅੱਛਾ ਮੈਸੇਜ ਗਿਆ ਜੀ ਇਸੇ ਤਰ੍ਹਾਂ ਜਿਹੜੇ ਨਸ਼ਾ ਵੇਚਣ ਵਾਲੇ ਆ ਹੁਣ ਤੁਹਾਨੂੰ ਪੰਜਾਬ ਦੇ ਵਿੱਚ ਲੱਭੜੇ ਔਖੇ ਹੋ ਗਏ ਪਹਿਲਾਂ ਉਹ ਡੋਮਿਨੇਟ ਕਰਦੇ ਸੀ ਖਾਸ ਕਰਕੇ ਪਿੰਡਾਂ ਦੇ ਵਿੱਚ ਮਹੱਲਿਆਂ ਦੇ ਵਿੱਚ ਬਾਕੀ ਲੋਕ ਡਰੇ ਹੋਏ ਸੀ ਉਹਨਾਂ ਤੋਂ ਹੁਣ ਲੋਕ ਅੱਗੇ ਆ ਗਏ ਲੋਕ ਉੱਪਰ ਆ ਗਏ ਹੁਣ ਉਹ ਡਰੇ ਹੋਏ ਆ ਤੇ ਭੱਜੇ ਹੋਏ ਆ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਪੁਲਿਸ ਕਰਦੀ ਆ ਕਰਦੀ ਰਹੇਗੀ ਲੇਕਿਨ ਜਿਹੜਾ ਸਿਹਤ ਮੈਕਮੇ ਨੇ ਸਿਵਲ ਪ੍ਰਸ਼ਾਸਨ ਨੇ ਐਜੂਕੇਸ਼ਨ ਡਿਪਾਰਟਮੈਂਟ ਨੇ ਜਿਹੜੇ ਨਵੇਂ ਚੈਲੰਜਸ ਆ ਉਹਦੇ ਬਾਰੇ ਜਿਹੜਾ ਕੰਮ ਕਰਨਾ ਕੋਆਰਡੀਨੇਟਡ ਐਫਰਟ ਅਸੀਂ ਕਰ ਰਹੇ ਆ ਜੀ ਉਹਦੇ ਨਾਲ ਜਿਹੜਾ ਹੈਗਾ ਲੋਕਾਂ ਦਾ ਵਿਸ਼ਵਾਸ ਵਧ ਰਿ ਲੋਕ ਅੱਗੇ ਆ ਰਹੇ ਆ ਆਪਣੇ ਬੱਚਿਆਂ ਨੂੰ ਅੱਗੇ ਲੈ ਕੇ ਆ ਰਹੇ ਆ ਪਹਿਲਾਂ ਸਾਡੇ ਡੀ ਅਡਿਕਸ਼ਨ ਸੈਂਟਰ ਖਾਲੀ ਸੀ ਜੇਲਾ ਭਰ ਜਾਉਣੀ ਸੀ ਹੁਣ ਜੇਲਾ ਚ ਰਸ਼ ਘਟਣਾ ਸ਼ੁਰੂ ਹੋ ਗਿਆ ਰਸਤਾ ਜਿਹੜੇ ਭਰਨੇ ਸ਼ੁਰੂ ਹੋ ਗਏ ਆ ਜਿਹੜਾ ਕਿ ਇੱਕ ਬੜਾ ਸ਼ੁਭ ਸੰਕੇਤ ਹੈ ਇਹਦਾ ਮਤਲਬ ਵੀ ਜਿਹੜੀ ਮੁਹਮਾ ਇਟਸ ਔਨ ਟਰੈਕ ਤੇ ਉਹਦੇ ਨਾਲ ਜਿਹੜਾ ਕਿਉਂਕਿ ਜਦੋਂ ਇਹ ਹੁਣ ਇੱਕ ਪਬਲਿਕ ਪੈਕ ਹੋਊਗਾ ਜਨਤਾਕ ਲਹਿਰ ਬਣਦੀ ਜਾ ਰਹੀ ਹੈ ਸੋ ਇਹ ਜਿਹੜੀਆਂ ਸਾਡੀਆਂ ਮਾਨ ਸਰਕਾਰ ਦੀਆਂ ਔਰ ਨਰਵਿੰਦ ਕੇਜਰੀਵਾਲ ਜੀ ਦੇ ਨੇਤੇ ਆ ਉਹਦਾ ਸਤਕਾ ਹੈ ਤੇ ਹੁਣ ਸਿਆਸੀ ਪੁਸ਼ਤਪਨਾਈ ਕੋਈ ਨਹੀਂ ਆ ਦੇਖੋ ਬੰਦਵਾਦ ਕਿੱਥੇ ਦੇਖੋ ਨਾ ਕਿੰਨਾ ਘਟ ਗਿਆ 20 ਪਰਸੈਂਟ ਦਾ ਬਣਾਓ ਦੇਖੋ ਅਜੇ ਇਟਸ ਟੂ अर्ਲੀ ਅਜੇ ਜਿਹੜਾ ਮੈਂ ਜੋ ਤੁਹਾਨੂੰ ਡੈਫੀਨੇਟਲੀ ਕਹਿ ਸਕਦਾ ਕਿ ਸਾਡੇ ਜਿਸ ਤਰ੍ਹਾਂ ਫਰੀਦਕੋਟ ਦੇ ਵਿੱਚ ਸਾਰੇ ਬੈਡਸ ਭਰ ਗਏ ਸੀ ਮੈਂ ਹੁਣ ਮੈਨੂੰ ਐਡੀਸ਼ਨਲ ਬੈਡ ਸੀ 5000 ਐਡੀਸ਼ਨਲ ਬੈਡ ਜੋ ਸਾਡੇ ਅਰਵਿੰਦ ਕੇਜੀ ਵਾਲਨੇ ਕਿਹਾ ਕਿ ਰੋਟ ਸਾਨੂੰ ਇਮੀਡੀਏਟਲੀ 5000 ਬੈਡਸ ਕਰੋ ਕ੍ਰੀਏਟ ਅਸੀਂ ਉਹਨਾਂ ਨੂੰ ਪਰ ਡੇ ਖਰਚਾ ਦੇਵਾਂਗੇ ਜੇ ਇਨਫਰਾਸਟ੍ਰਕਚਰ ਆ ਜਿਹੜੇ ਸਰਕਾਰੀ ਆ ਉੱਥੇ ਏਸੀ ਲੱਗਣੇ ਆ ਉਹਦੀ ਸਕਿਉਰਿਟੀ ਟਾਈਟ ਕਰਨੀ ਆ ਸਕਿਉਰਿਟੀ ਪਰਸਨ ਚਾਹੀਦੇ ਆ ਕਾਉਂਸਲਰ ਚਾਹੀਦੇ ਆ ਉਹਨਾਂ ਨਾਲ ਅਸੀਂ ਨੈਸ਼ਨਲ ਡਰੱਗ ਡਿਪੈਂਡੈਂਸ ਟਰੀਟਮੈਂਟ ਸੈਂਟਰ ਨਿਊ ਦਿੱਲੀ ਹੈਮਸ ਦੇ ਵਿੱਚ ਆ ਜੀ ਉਹ ਉਹਨਾਂ ਨਾਲ ਟਾਈ ਅਪ ਕੀਤਾ ਐਸਐਮਐਸ ਨੂੰ ਆਈਆਈਐ ਮਹਾਤਪਬਾਦ ਤੋਂ ਟ੍ਰੇਨਿੰਗ ਦਵਾਈ ਹੈ ਤੇ ਜਿਹੜੇ ਅਸੀਂ ਸਟਾਫ ਦੀ ਟ੍ਰੇਨਿੰਗ ਕਪੈਸਿਟੀ ਬਿਲਡਿੰਗ ਜਿਹੜો ਅਸੀਂ ਕਰਨੇ ਆ ਨਵੇਂ ਬੈਡਸ ਕ੍ਰੀਏਟ ਕਰਨਾ ਇਨਫਰਾਸਟ੍ਰਕਚਰ ਇੰਪਰੂਵ ਕਰਨਾ ਤੇ ਉਹਦੇ ਵਿੱਚ ਜਿਹੜਾ ਉੱਥੇ ਹੈਗਾ ਉਹਨਾਂ ਦੇ ਵਾਸਤੇ ਯੋਗਾ ਦਾ ਬੰਦੋਬਸਤ ਕਾਉਂਸਲਿੰਗ ਦਾ ਬੰਦੋਬਾਸਤ ਔਰ ਮੈਡੀਟੇਸ਼ਨ ਦਾ ਬੰਦੋਬਾਸਤ ਔਰ ਉਹਦੇ ਨਾਲ-ਨਾਲ ਕੋਈ ਨਾ ਕੋਈ ਸਕਿੱਲ ਜਿਹੜਾ ਬੰਦਾ ਜਿਹੜਾ ਜਿਹੜਾ ਜੋ ਉਹਦਾ ਸ਼ੌਕ ਹੈ ਉਹਨੂੰ ਅਸੀਂ ਕਹਾਂਗੇ ਤੂੰ ਇਹ ਕੰਮ ਸਿੱਖ ਲੈ ਉਹ ਬੰਦਾ ਯੋਗਾ ਟੀਚਰ ਬਣ ਸਕਦਾ ਕੱਲ ਨੂੰ ਜਿਹੜਾ ਬੰਦਾ ਅੱਜ ਨਸ਼ੇ ਕਰਦਾ ਉਹ ਜਿਮ ਚਲਾ ਸਕਦਾ ਆਪਣਾ ਆਪਣਾ ਟੱਬਾ ਜਾਂ ਰੈਸਟੋਰੈਂਟ ਖੋਲ ਸਕਦਾ ਉਹ ਕੱਲ ਨੂੰ ਆਪਣੀ ਕੋਈ ਵਰਕਸ਼ਾਪ ਖੋਲ ਸਕਦਾ ਜਾਂ ਉਹ ਕੋਈ ਨੌਕਰੀ ਕਰ ਸਕਦਾ ਤੁਹਾਡੇ ਮੈਂ ਬਟਿੰਡੇ ਆਇਆ ਸੀ ਪਿੱਛੇ ਜੇ ਇੱਥੇ ਐਸਐਚ ਹਸਪਤਾਲ ਦੀ ਡਿਵਾਨ ਸੀ ਐਮਐਲ ਸਾਹਿਬ ਨੇ ਉਹਨਾਂ ਨੇ ਮੇਰੀ ਮੀਟਿੰਗ ਕਰਾਈ ਉਦੇ ਵਾਸਤੇ ਡੀ ਸੀ ਸਾਹਿਬ ਨੇ ਜਗਾ ਨਬਰੇ ਮਲਕੀ ਜਗਾ ਜੀ ਹਾਂ ਬਸ ਠੀਕਾ ਜਗਾ ਮਿਲ ਗਿਆ ਉੱਥੇ ਇਹ ਹਸਪਤਾਲ ਬਣੇਗਾ ਮੈਂ ਉਹਨਾਂ ਨੂੰ ਕਿਹਾ ਜੀ ਮੈਂ ਤੁਹਾਡਾ ਇਹ ਕੰਮ ਕਰ ਦਦਾ ਤੇ ਤੁਸੀਂ ਮੇਰਾ ਇਹ ਕੰਮ ਕਰ ਦਿਓ ਕਹਿੰਦੇ ਕੀ ਕਰਨਾ ਮੈਂ ਕਿਹਾ ਜੀ ਤੁਸੀਂ ਸਾਡਾ 100 ਬੰਦਾ ਰੱਖ ਲਿਓ ਜਿਹੜੇ ਅਸੀਂ ਆ ਸਾਡੀ ਮਹੱਮਾਏ ਦੇ ਚੋਂ ਕਹਿੰਦੇ ਡਾਕਟਰ ਸਾਹਿਬ ਤੁਸੀਂ 100 ਕਿਹਾ ਸਾਨੂੰ 1000 ਬੰਦਾ ਟ੍ਰੇਨ ਕਰਕੇ ਦੇ ਦਿਓ ਸੋ ਇੰਡਸਟਰੀਅਲ ਟਾਈ ਅਪ ਕਰ ਰਹੇ ਹਾਂ ਡਾਕਟਰ ਸਾਹਿਬ ਨਰਜੀ ਦਾ ਪ੍ਰਚਲਨ ਬੜਾ ਵੱਡਾ ਹੈ ਨਰਜੀ ਬਹੁਤ ਹਾਂ ਮੈਂ ਉਹਦੇ ਤਿਆਰ ਹਾਂ ਜੀ ਇਹ ਬੜਾ ਅੱਛਾ ਕੁਐਸਚਨ ਹੈ ਤਾਂ ਪਹਿਲਾਂ ਜਵਾਬ ਦੇ ਦਾਂ ਫਿਰ ਤੁਸੀਂ ਏਨਰਜੀ ਡਰਿੰਕਸ ਦਾ ਦੇਖੋ ਪੰਜਾਬ ਜਿਹੜੀ ਸਟੇਟ ਸੀ ਇਹ ਪਹਿਲੀ ਸਟੇਟ ਸੀ ਜਿਨ੍ਹਾਂ ਨੇ ਹੁੱਕਾ ਬਾਰ ਬੰਦ ਕੀਤੀਆਂ ਈ-ਸਿਗਰਟਸ ਬੰਦ ਕੀਤੀਆਂ ਉਹ ਵੇਪਿੰਗ ਦਾ ਔਰ ਜਿਹੜਾ ਤੁਹਾਡਾ એનਰਜੀ ਡਰਿੰਕਸ ਦਾ ਹੈਗਾ ਇਹ ਮੈਂ ਬੈਨ ਕਰਤੀਆਂ ਜੀ ਸਕੂਲਾਂ ਵਿੱਚ ਬੈਨ ਹੈ 18 ਸਾਲ ਤੱਕ ਕਿਉਂਕਿ WHO ਦੇ ਰეკਮੈਂਡੇਸ਼ਨਸ ਆ ਗਿਆ ਵੈਸੇ ਇਹ ਜਿਹੜੇ ਸੈਂਟਰਲ ਲਾ ਹੁੰਦੇ ਆ ਸਾਰੇ ਜੋ ਮੇਰੇ ਜੂਨਸਟ੍ਰਕਚਰ ਸੀਮਾ ਕਰਤੀ ਮੈਂ ਜੇਪੀ ਨੱਟਾ ਜੀ ਨੂੰ ਮਿਲ ਕੇ ਆਇਆ ਕਿ ਉਹਨੂੰ ਕਾਲਜਾਂ ਵਿੱਚ ਵੀ ਬੈਨ ਕਰੋ ਇਹ ਜਨਰਲੀ ਬੈਨ ਹੋਣੀਆਂ ਚਾਹੀਦੀਆਂ ਬਟ ਹਰ ਚੀਜ਼ ਕਾਨੂੰਨ ਦੇ ਨਾਲ ਨਹੀਂ ਹੁੰਦੀ ਜੇ ਪੇਰੈਂਟਸ ਨੂੰ ਔਰ ਟੀਚਰਸ ਨੂੰ ਪੇਰੈਂਟਸ ਨੂੰ ਕਹ ਰਿਹਾ ਵੀ ਘਰ ਚ ਨਾ ਰੱਖੋ ਟੀਚਰਸ ਨੂੰ ਕਹਤਾ ਵੀ ਸਕੂਲ ਕਾਲਜਾਂ ਦੇ ਵਿੱਚ ਨਹੀਂ ਰੱਖਣੀਆਂ ਜਿਹੜਾ ਸਟੋਰ ਕਰੇਗਾ ਉਹਦੇ ਤੇ ਐਕਸ਼ਨ ਹੋਏਗਾ ਸਕੂਲਾਂ ਕਾਲਜਾਂ ਚ ਅਵੇਲੇਬਲ ਨਹੀਂ ਹੋ ਕੇ ਅਵੇਲੇਬਲ ਨਹੀਂ ਹੋਣੀ ਚਾਹੀਦੀ ਇਹ ਬਟ ਅਲਟੀਮੇਟਲੀ ਲੋਕਾਂ ਨੂੰ ਸਮਝਣਾ ਪਏਗਾ ਕਿ ਇਹ ਸੇਫ ਵਾਸਤੇ ਬਹੁਤ ਹਾਨੀਕਾਰਕ ਹੈ ਕਿ ਇਹਦੇ ਚ ਕੈਫੀਨ ਬਹੁਤ ਹੈ ਸ਼ੂਗਰ ਬਹੁਤ ਜ਼ਿਆਦਾ ਇਹ ਕਾਰਡੀਓ ਵਾਸਕੂਲਰ ਸਿਸਟਮ ਬ੍ਰੇਨ ਨੂੰ ਸਾਰਿਆਂ ਨੂੰ ਨੈਗੇਟਿਵਲੀ ਇਫੈਕਟ ਕਰਦੀ ਹੈ ਇਹਦੇ ਨਾਲ ਹਾਈਪਰ ਟੈਨਸ਼ਨ ਡਾਇਬੀਟਸ ਦੀ ਇਨਸੀਡੈਂਸ ਬਹੁਤ ਵੱਧਦੀ ਹੈ ਹਾਰਟ ਅਟੈਕ ਹੋ ਰਹੇ ਜਿਹੜੇ ਜੰਗ ਬੰਦਿਆਂ ਦੇ ਵਿੱਚ ਹੋ ਰਿਹਾ ਉਹਦੇ ਕੁਝ ਕਾਰਨ ਇਹ ਵੀ ਹੈਗਾ ਉਹਦਾ ਸਪੀਕਿੰਗ ਦਾ ਇਹਦਾ ਟ੍ਰੈਂਡ ਪੰਜਾਬ ਕਿੰਨੇ ਬਿਤਾ ਰਹੇ ਬਟ ਉਹਨਾਂ ਦੇ ਵੀ ਕਈ ਤਰੀਕੇ ਦੇ ਵੇਪ ਜਿਹੜੇ ਕੀਤੇ ਜਾਂਦੇ ਤੁਸੀਂ ਮੈਨੂੰ ਜੇ ਕਿਤੇ ਵੇਪ ਅਵੇਲੇਬਲ ਹੈ ਨਾ ਕਿਸੇ ਵੀ ਦੁਕਾਨ ਦੇ ਉੱਤੇ ਤੁਸੀਂ ਮੈਨੂੰ ਐਕਸ਼ਨੇਬਲ ਇਨਫੋਰਮੇਸ਼ਨ ਮੈਨੂੰ ਦੇ ਦਿਓ ਆਪਣੇ ਐਮ.ਐਲ.ਏ ਨੂੰ ਦੇ ਦਿਓ ਡਿਪਟੀ ਕਮਿਸ਼ਨਰ ਨੂੰ ਦੇ ਦਿਓ ਸਾਡੇ ਸਿਵਲ ਸਰਜਨ ਨੂੰ ਦੇ ਦਿਓ ਪੁਲਿਸ ਨੂੰ ਦੇ ਦਿਓ ਕਿਸੇ ਨੂੰ ਦੇ ਦਿਓ ਐਸ.ਐਸ.ਪੀ ਮੈਡਮ ਬੈਠੇ ਆਏ ਉਹਨਾਂ ਦਾ ਕੋਈ ਮਹਿਤਵ ਸੁਣ ਲੋ ਬੜੀ ਬੰਤ ਸੁਣ ਲੋ ਬੜੀ ਬੰਤ ਇਹ ਕੱਲ ਕੋਸ਼ਣ ਆਇਆ ਸੀਗਾ ਇਹਦੇ ਵਾਸਤੇ ਅਸੀਂ ਜਿਹੜਾ ਹੈਲਪਲਾਈਨ ਨੰਬਰ ਵੀ ਭੇਜਾਂਗਾ ਤੁਸੀਂ ਕਰੋਗੇ ਮੈਨੂੰ ਐਕਸ਼ਨੇਬਲ ਇਨਫੋਰਮੇਸ਼ਨ ਦੇ ਦਿਓ ਐਕਸ਼ਨ ਹੋ ਜਾਏਗਾ ਰਿਐਕਸ਼ਨ ਹੋ ਜਾਏਗਾ ਲੇਕਿਨ ਫਿਰ ਵੀ ਅਸੀਂ ਜਿਹੜਾ ਹੈਗਾ ਮੈਂ ਆਪਣੇ ਐਮ.ਐਲ.ਏ ਸਾਹਿਬ ਨਾਲ ਵੀ ਬੇਤੀ ਕੀਤੀ ਹੈ ਡੀ.ਐਸ.ਐਚ ਨੂੰ ਵੀ ਇਹ ਮੀਟਿੰਗਾਂ ਕਰ ਫੋਰ ਸੇਫਟੀ ਬਾਰੇ ਵੀ ਮੀਟਿੰਗ ਕਰਨ ਕੇ ਸਾਰਿਆਂ ਨੂੰ ਦੱਸ ਦੇਣ ਕਿ ਸਾਡੀ ਫੋਰ ਸੇਫਟੀ ਵੈਨ ਹੈ ਇਹ ਤੁਸੀਂ ਸਾਡੇ IZDR ਸੋਸ਼ਲ ਮੀਡੀਆ ਵਾਲੇ ਤੁਸੀਂ ਸਾਡਾ ਸਨੇਹਾ ਘਰ ਘਰ ਤੱਕ ਪਹੁੰਚਾ ਦਿਓ ਜੀ ਤੁਸੀਂ ਇੱਕ ਮਿੰਟ ਪਹਿਲਾਂ ਇਹਨੇ ਪੁੱਛਣਾ ਚਾਹਦੇ ਸੀ ਮੈਂ ਦੂਜਾ ਸਵਾਲ ਜਿਹੜਾ ਉਹਨੂੰ ਦੇ ਪਾਈ ਉਸ ਤੋਂ ਬਾਅਦ ਤੁਸੀਂ ਆ ਮੈਡੀਕਲ ਸੈਚੂਲ ਦਾ ਕਿਦੋਂ ਤੱਕ ਕੇ ਜਾ ਰਿਹਾ ਕਿ ਕਿ ਤੱਕ ਦਾ ਇਹ ਅੱਛਾ ਸਵਾਲ ਹੈ ਜੀ ਮੈਂ ਹੁਣੇ ਤੁਹਾਡੇ ਆਉਣ ਤੋਂ ਪਹਿਲਾਂ ਅਸੀਂ ਇਹ ਫੈਸਲਾ ਕੀਤਾ ਕਿ ਇੱਕ ਵਾਰੀ ਜਿੰਨੇ ਤੁਹਾਡੇ ਕੈਮਿਸਟਾ ਬਟੈਂਡ ਦੇ ਜਿਹੜੀ ਐਸੋਸੀਏਸ਼ਨ ਨੂੰ ਬੁਲਾ ਦੋ ਉਹਨਾਂ ਨੂੰ ਦੱਸ ਦਿਓ ਕਿ ਆਹ ਅਲਾਉਡ ਹੈ ਜਾਂ ਅਲਾਉਡ ਨਹੀਂ ਹੈ ਜਿਹੜੀ ਤੁਹਾਡੇ ਪ੍ਰੈਗਾ ਕੈਪਸੂਲ ਜਮ ਜੀ ਕਹਿੰਦੇ ਆ ਨਾ ਪ੍ਰੈਗਾ ਬਲ ਇਹ ਬਹੁਤ ਜ਼ਰੂਰੀ ਮੈਡੀਸਨ ਹੈ ਇਹਨੂੰ ਅਸੀਂ ਬੈਨ ਨਹੀਂ ਕਰਨਾ ਚਾਹੁੰਦੇ ਕਿਉਂਕਿ ਅਦਰੋਜੀ ਪੇਸ਼ੈਂਟਸ ਦਾ ਨੁਕਸਾਨ ਹੋਏਗਾ ਲੇਕਿਨ ਇਹ ਰੈਗੂਲੇਟਡ ਹੈ ਤੁਸੀਂ ਕਿੱਥੋਂ ਖਰੀਦੀਆ ਕਿਉਂ ਵੇਚੀਆ ਕਿਹੜੀ ਸਟੈਟ ਤੁਸੀਂ ਰੱਖ ਸਕਦੇ ਹੋ ਕਿੰਨੇ ਕੁਆਟਰੀ ਰੱਖ ਸਕਦੇ ਹੋ ਸਾਰਾ ਕੁਝ ਸਪੈਸੀਫਾਈਡ ਹੈ ਇੱਕ ਵਾਰੀ ਸਾਰਿਆਂ ਨੂੰ ਦੱਸ ਦਿੰਨੇ ਆਂ ਅਸੀਂ ਜੀ ਜੇ ਉਸ ਤੋਂ ਬਾਅਦ ਜਿਹੜਾ ਉਹ ਵੈਲੀਡੇਟ ਕਰੇਗਾ ਉਹਦੇ ਤੇ ਫਿਰ ਪਰਮਨੈਂਟ ਬੰਦ ਹੋਗਾ ਜੋ ਤੁਸੀਂ ਕਹੇ ਇਹ ਇਹ ਅਸੀਂ ਕਰ ਰਿਹਾ ਜੀ ਇਹ ਬਾਰੇ ਮੰਤਰੀ ਸਾਹਿਬ ਇਸ ਬਾਰੇ ਪਹਿਲਾਂ ਡੀਸੀ ਸਾਹਿਬ ਕਹਿ ਚੁੱਕੇ ਨੇ ਜੀ ਇਸ ਦੇ ਬਾਰੇ ਪਹਿਲਾਂ ਜਾਣਕਾਰੀ ਦਿੱਤੀ ਸੀ ਨੇ ਡੀਸੀ ਸਾਹਿਬ ਪਰ ਫਿਰ ਵੀ ਜੇ ਨਹੀਂ ਹਟਦੇ ਕਿ ਉਹ ਤੇ ਪਰਸੈਂਟੇਜ ਵੀ ਇਹਨਾਂ ਦੇ ਪੋਲੀਸੀ ਕਿਤੇ ਹੈ ਸਰ ਜਿਹੜੀ ਅਸੀਂ ਦੇ ਸਕਦੇ ਉਹ ਵਾਧਾ ਨਹੀਂ ਕਰਦੇ ਬਿਲਕੁਲ ਜੀ ਬਿਲਕੁਲ ਡੀਸੀ ਸਾਹਿਬ ਕਹਿ ਚੁੱਕੇ ਅਸੀਂ ਵੀ ਕਹਿ ਚੁ ਆਪਾਂ ਜਦੋਂ ਕਹਿੰਦੇ ਹੁੰਦੇ ਆ ਨਾ ਜੇ ਮਾਰ ਨਾਲ ਸਮਝਾਣਾ ਚੰਗਾ ਅਸੀਂ ਬਾਰ ਬਾਰ ਸਮਝਾ ਰਹੇ ਹਾਂ ਹੁਣ ਜਿਹੜਾ ਹੈਗਾ ਦੇਖੋ ਉਹਦੇ ਜਿਹੜਾ ਜਸਟਿਸ ਦੋ ਤਰ੍ਹਾਂ ਦਾ ਹੁੰਦਾ ਇੱਕ ਰਿਫਾਰਮਿਸਟ ਹੁੰਦਾ ਇੱਕ ਰੈਟਰੀਬਿਊਟਿਵ ਹੁੰਦਾ ਤੇ ਜਦੋਂ ਰਿਫਾਰਮਿਸਟ ਫੇਲ ਹੋ ਜਾਂਦਾ ਫਿਰ ਰੈਟਰੀਬਿਊਟਿਵ ਦੀ ਰੋਡ ਪੈਂਦੀ ਆ ਤੇ ਅਸੀਂ ਇਹ ਰੈਟਰੀਬਿਊਟਿਵ 1% ਰੱਖਾਂਗੇ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਅਸੀਂ ਪਹਿਲਾਂ ਪੰਜਾਹ ਹਰਤੇ ਨਹੀਂ ਚੱਲ ਰਿਹਾ ਜਿਹੜੇ ਬੰਦਿਆਂ ਨੇ ਮਤਲਬ ਸਰਕਾਰੀ ਜਗ੍ਹਾ ਦੇ ਦਬ ਰੱਖੀ ਔਰ ਡਰ ਦਾ ਮਾਹੌਲ ਬਣਾਇਆ ਹੋਇਆ ਡਰਨੋ ਡਰਾਣਾ ਉਹ ਸਾਡੀ ਸਟ੍ਰੈਟਜੀ ਹੈ ਜੀ ਰੈਟਰੀਬਿਊਟਿਵ ਵੀ ਵੈਰੀ ਸਲੈਕਟਿਵ ਜੀ ਉਹ ਵੀ ਹੋਏਗਾ ਬਟ ਸਾਡੀ ਕੋਸ਼ਿਸ਼ ਹੈ ਰਿਫਾਰਮਸਟ ਹੋਵੇ ਉਹ ਅਸੀਂ ਬਾਰ-ਬਾਰ ਕਰਾਂਗੇ ਰੈਟਰੀਬਿਊਟਿਵ ਬਹੁਤ ਸਪੇਅਰਿੰਗਲੀ ਹੋਏਗਾ ਬਟ 12 ਵਿੱਚ ਪਤਾ ਕਿਸਾਨ ਠੀਕ ਬਟ ਸਾਬ ਉਹਦੀ ਸਰਕਾਰ ਹੈ ਤੇ ਬਹੁਤ ਕੰਮ ਕਰਦੀ ਹੈ ਪਬਲਿਕ ਹਸਪੀਟਲ ਬਟ ਇਹਦਾ ਗੱਲ ਕਰੀਏ ਤਾਂ ਕੋਈ ਮੇਜਰ ਇੰਤਰੀਆਨਾ ਪੇਸ਼ੈਂਟ ਜਾਂਦਾ ਤਾਂ ਨਾਲ ਰੈਫਰ ਕਰ ਦਿੱਤਾ ਜਾਂਦਾ ਇਹਦੇ ਚ ਨਾ ਜਿਹੜਾ ਇਸ਼ੂ ਹੈਗਾ ਜੀ ਮੈਂ ਤੁਹਾਨੂੰ ਦੱਸਦਾ ਉਹਦੇ ਚ ਇੱਕ ਕ੍ਰਿਟੀਕਲ ਕੇਅਰ ਹੁੰਦਾ ਜਿਹੜੇ ਨਵੇਂ ਬਲਾਕ ਬਣਦੇ ਆ ਆਪਣਾ ਤੁਹਾਡੇ ਵੀ ਬਣਦੇ ਆ ਉਦੇ ਵਾਸਤੇ ਇੱਕ ਤਾਂ ਕ੍ਰਿਟੀਕਲ ਸੀਅਰ ਬਲੌਕ ਦੀ ਬਿਲਡਿੰਗ ਹੈ, ਛੁੱਪਟ ਹੈ ਬਿਲਡਿੰਗ ਬਣ ਰਹੀ ਹੈ ਤੁਹਾਡੇ ਛੁੱਪਣ ਸਾਡੇ ਕੋਲ ਹੈਗਾ ਤੇ ਮੈਨੂੰ ਉਮੀਦ ਹੈ ਕਿ ਤੁਹਾਡਾ ਬਾਈ ਐਂਡ ਆਫ ਦ ਸੀਅਰ ਤਿਆਰ ਹੋ ਜਾਏਗਾ ਤੇ ਉਹਦੇ ਵਿੱਚ ਅਸੀਂ ਅੰਦਾ ਮੇਨ ਟਾਈਮ ਅਸੀਂ ਸਾਰੀ ਸਟ੍ਰੈਟਜੀ ਡਿਸਕਸ ਕਰ ਲਈ ਹੈ ਜਿਹੜੀ ਸਾਡੇ ਕੋਲੇ ਬੱਚੇ ਡੀਐਸਸੀ ਨਰਸਿੰਗ ਵਾਲੇ ਐਮਐਸਸੀ ਨਰਸਿੰਗ ਵਾਲੇ ਉਹਨਾਂ ਨੂੰ ਔਰ ਕੁਝ ਆਪਣੇ ਸਟਾਫ ਨੂੰ ਔਰ ਕੁਝ ਡਾਕਟਰਸ ਅਸੀਂ ਨਵੇਂ ਭਰਤੀ ਕਰ ਰਹੇ ਹਾਂ ਇਹ ਪਹਿਲੀ ਵਾਰੀ ਹੈ ਕਿ ਮਾਨ ਸਰਕਾਰ ਨੇ ਜਿਹੜਾ ਹੈਗਾ ਵੀ ਜਿੰਨੇ ਉਹਦੇ ਪੋਸਟ ਗ੍ਰੈਜੂਏਟ ਕਰਦੇ ਆ 250 ਹੁੰਦੇ ਆ ਇਹ ਪਿਛਲੇ 10 ਸਾਲ ਤੋਂ ਰੱਖੇ ਨਹੀਂ ਨਾ ਸਾਡੇ ਕੋਲ 2.5 ਹਜ਼ਾਰ ਸਪੈਸ਼ਲਿਸਟ ਹੋਣੇ ਸੀਗੇ ਹੁਣ ਅਸੀਂ ਹਰ ਸਾਲ ਰੱਖਦੇ ਆ ਅੱਜ ਉਹਨਾਂ ਨੂੰ ਸੌਕ ਨੇ ਜੁਆਇਨ ਕੀਤਾ 150 ਨੇ ਜੁਆਇਨ ਨਹੀਂ ਕੀਤਾ ਉਹਨਾਂ ਨੂੰ ਸਹੂਲਤਾਂ ਦੇ ਰਿਹਾ ਜਿਵੇਂ ਮੈਂ ਲੜੇ ਅਗਰ ਕੋਸ਼ਿਸ਼ ਆਕਰ ਉਹਨਾਂ ਦੀ ਤਨਖਾਹ ਵਧਾਵਾਂ ਉਹਨਾਂ ਨੂੰ ਇਨਸੈਂਟਿਵ ਦੇਵਾਂ ਉਹਨਾਂ ਨੂੰ ਆਪਾਂ ਜੁਆਇਨ ਕਿੱਦਾਂ ਕਰਾਣਾ ਰੀਟੇਨ ਕਿਵੇਂ ਕਰਾਣਾ ਡਾਕਟਰ ਜਿਹੜੇ ਹੁੰਦੇ ਆ ਜਿਹਨਾਂ ਦੀ ਸ਼ਾਰਟੇਜ ਹੈ ਡਿਮਾਂਡ ਇਹਨਾਂ ਦੀ ਜ਼ਿਆਦਾ ਸਪਲਾਈ ਘੱਟ ਹੈ ਤੇ ਦੂਜੀ ਗੱਲ ਹੈ ਪੰਜਾਬੀ ਚ ਕਹਿੰਦੇ ਹੁੰਦੇ ਹਾਥੀ ਜੋਦਾ ਲੱਗਦਾ ਤੇ ਮਰਿਆ ਸਵਾ ਲੱਗਦਾ ਇਹ ਬੰਦੇ ਮੈਂ ਕੋਸ ਡਾਕਟਰ ਐਸ ਕਰਕੇ ਮੈਂ ਟਾਰਗਟ ਯੂਜ਼ ਕਰ ਸਕਦਾ ਜੇ ਡਾਕਟਰ ਨੂੰ ਨੌਕਰੀ ਚ ਕੱਢ ਦੋਗੇ ਉਹਨੂੰ ਕੋਈ ਨੁਕਸਾਨ ਨਹੀਂ ਹੁੰਦਾ ਉਹਨੂੰ ਜੁਣੀ ਤਰ੍ਹਾਂ ਦੇ ਕੋ ਰੱਖ ਦੋਗੇ ਤੇ ਡਾਕਟਰ ਨੂੰ ਪਿਆਰ ਨਾਲ ਹੀ ਰੱਖਿਆ ਜਾ ਸਕਦਾ ਜੇ ਤੁਸੀਂ ਕਿਸੇ ਹੋਰ ਇੰਪਲਾਈ ਨੂੰ ਕੱਢੋਗੇ ਉਹ ਤੁਹਾਡੇ ਅੰਮ੍ਰਿਤਾਂ ਕਰੇਗਾ ਗੜਗੜਾਏਗਾ ਜੇ ਉਹਨੂੰ ਤੁਸੀਂ ਭੇਜੋਗੇ ਹੁਣ ਮੈਂ ਪੁੱਛੋ ਮੁੰਡੀ ਭੇਜਦਾ ਕੋ ਜਾਂਦਾ ਨਹੀਂ ਮੈਂ ਉਹਦੀ ਤਰ੍ਹਾਂ ਨਹੀਂ ਤੁਹਾਡੇ ਤੁਹਾਡੇ ਬਾਣ ਚ ਲੈ ਜਾਂਦਾ ਜੀ ਕੋਈ ਠੀਕ ਹੈ ਜੀ ਅੱਗੇ ਜਿਹੜਾ ਸਕੂਲ ਗਾੜ ਕੋਈ ਨਹੀਂ ਜਾਂਦਾ ਸੋ ਉਹਨਾਂ ਨੂੰ ਅਸੀਂ ਇਨਸੈਂਟਿਵੇਸ ਕਰ ਰਹੇ ਹਾਂ ਉਹਨਾਂ ਨੂੰ ਪਿਆਰ ਨਾਲ ਮਜਾਆ ਜਾ ਸਕਦਾ ਸੋ ਮੈਂ ਇੱਕ ਬੇਨਤੀ ਕਰਨੀ ਹੈ ਜੀ ਤੁਹਾਨੂੰ ਵੀ ਡੀਸੀ ਸਾਹਿਬ ਨੂੰ ਵੀ ਔਰ ਆਪਣੇ ਹੈਪਬਲੇਨ ਮੇਅਰ ਨੂੰ ਵੀ ਕਿ ਜਿਹੜਾ ਹਸਪਤਾਲ ਚ ਫਰੇ ਕਦੇ ਡੀਸੀ ਸਾਹਿਬ ਖਾਣੇ ਤੇ ਬੁਲਾ ਲੈਣ ਕਦੇ ਐਮਐਲ ਨੇ ਖਾਣੇ ਤੇ ਬੁਲਾ ਲੈਣ ਕਦੇ ਮੇਅਰ ਸਾਹਿਬ ਖਾਣੇ ਤੇ ਬੁਲਾਣ ਦੇ ਤਾਂ ਉਹਨਾਂ ਲੱਗੇ ਵੀ ਸਾਡੀ ਆ ਵੀ ਸਾਡੀ ਸਾਡੀ ਕੋ ਵੈਲਿਊ ਹੈ ਜੀ ਸੋ ਡਾਕਟਰ ਨੂੰ ਪਿਆਰ ਨਾਲ ਰੱਖ ਲੋ ਜੀ ਇਹਦਾ ਬਤਨ ਅਸੀਂ ਸੜਮਾ ਚਾਹੁੰਦੇ ਨਹੀਂ ਸਿਡ ਨਹੀਂ ਚਾਹੁੰਦੇ ਕਿ ਜੜ ਇਸ ਲਾਈਕ ਆ ਇਹ ਬੜਾ ਵਧੀਆ ਕੁਐਸਚਨ ਹੈ ਜੀ ਉਹਦੇ ਵਾਸਤੇ ਅਸੀਂ ਇੱਕ ਤਾਂ ਤੁਹਾਡੇ ਨਾਲ ਸਪੋਰਟ ਗਰੁੱਪ ਹੈ ਉਹਨੂੰ ਨਾਰਕੋਟਿਕ ਅਨੋਨਿਮਸ ਕਹਿੰਦੇ ਆ ਅਲਕੋਹਲਿਕ ਅਨੋਨਿਮਸ ਐਂਡ ਨਾਰਕੋਟਿਕ ਅਨੋਨਿਮਸ ਇਹ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਹਰ ਸਬਡਿਵੀਜ਼ਨ ਦੇ ਵਿੱਚ ਅਸੀਂ ਇਹ ਗਰੁੱਪਸ ਬਣਾ ਰਹੇ ਹਾਂ ਉਹਦੇ 'ਚ ਕਾਫੀ ਬੰਦੇ ਹੁੰਦੇ ਆ ਜਿਹੜੇ ਪਹਿਲਾਂ ਨਸ਼ਾ ਕਰਦੇ ਸੀ ਉਹਨਾਂ ਨੇ ਛੱਡ ਦਿੱਤਾ ਉਹ ਉਹਨਾਂ ਨੇ ਉਹ ਸਾਰੀ ਪੀੜਾ ਦੇਖੀ ਹੋਈ ਆ ਉਹ ਦੱਸਦੇ ਆ ਆਪਣਾ ਤਜਰਬਾ ਸਾਂਝਾ ਕਰਦੇ ਆ ਕੁਝ ਉਹਦੇ 'ਚ ਹੈਲਦੀ ਯੂਥ ਵੀ ਹੁੰਦੇ ਆ ਜਿਹੜੇ ਵੈਸੇ ਨਸ਼ੇ ਦੇ ਖਿਲਾਫ ਆ ਉਹ ਚਾਹੇ ਕਿਸੇ ਆਪਣੇ ਧਰਮ ਕਰਕੇ ਮੋਟੀਵੇਟਿਡ ਹੋ ਜਾਂ ਵੈਸੇ ਕੋਈ ਨੇਕਨਸਾਨ ਹੋਵੇ ਕੋਈ ਐਕਸ ਸਰਵਿਸਮੈਨ ਹੋਵੇ ਕੋਈ ਰਿਟਾਇਰਡ ਟੀਚਰ ਹੋਵੇ ਕੋਈ ਪੱਤਰਕਾਰ ਹੋਵੇ ਚੰਗਾ ਜਿਹੜਾ ਬੰਦਾ ਮਤਲਬ ਕਿ ਮੈਂ ਕਹੂੰਗਾ ਪੋਜ਼ਿਟਿਵ ਹੋਵੇ ਜਿਹੜਾ ਜਿਹੜਾ ਮਤਲਬ ਆਗਾਹ ਬਦੂ ਸੋਚ ਹੋਵੇ ਜੀ ਉਹਨਾਂ ਦੇ ਇੱਕ ਗਰੁੱਪ ਬਣਾ ਰਹੇ ਸੀ ਉਹਨਾਂ ਨਾਲ ਰੀਚ ਆਊਟ ਕਰਨੇ ਕਿਉਂਕਿ ਸਟਿਗਮਾ ਹੈ ਇਹਦੇ ਚ ਜਿਹੜਾ ਸਟਿਗਮਾ ਨੂੰ ਫਾਈਟ ਕਰ ਲਈਏ ਸਪੋਰਟ ਗਰੁੱਪ ਬਣਾ ਰਹੇ ਆ ਪਿੰਡਾਂ 'ਚ ਜਿਹੜੇ ਆ ਗਿਆ ਵਿਲੇਜ ਡਿਫੈਂਸ ਕਮੇਟੀ ਪੁਲਿਸ ਬਣਾ ਰਹੀ ਹੈ ਸਾਡੇ ਸਿਹਤ ਕਮੇਟੀਆਂ ਅਸੀਂ ਬਣਾ ਰਹੇ ਆ ਯੋਧ ਦੇ ਕਲੱਬ ਬਣਾ ਰਹੇ ਆ ਖੇਡ ਦੀਆਂ ਨਰਸਰੀਆਂ ਬਣਾ ਰਹੇ ਆ ਲਾਈਬ੍ਰੇਰੀਆਂ ਬਣਾ ਰਹੇ ਆ ਬੱਚਿਆਂ ਨੂੰ ਖੇਡਾਂ ਨਾਲ ਪੜ੍ਹਾਈ ਨਾਲ ਕਿਤਾਬਾਂ ਨਾਲ ਔਰ ਕੰਮ ਕਿਤੇ ਨਾਲ ਜੋੜ ਰਹੇ ਆ ਸੀ ਤੇ ਇਸੇ ਤਰ੍ਹਾਂ ਜਿਹੜਾ ਕੋਈ ਧਰਮ ਦੇ ਬੰਦੇ ਆ ਸਾਰੇ ਧਰਮ ਵਾਲਿਆਂ ਨੂੰ ਖੁੱਲਾ ਸੱਦਾ ਵੀ ਆਓ ਔਰ ਉਹਨਾਂ ਧਰਮ ਨਾਲ ਜੋੜ ਲਓ ਘਟੋ ਘਟ ਐਬਰੀ ਦੇ ਨਹੀਂ ਚੰਨੇ ਸੇ ਬੜੀ ਪੋਜ਼ਿਟਿਵ ਪ੍ਰੇਡਿਕਸ਼ਨ ਜਿਹੜਾ ਬੰਦਾ ਨਾਮ ਕੁਮਾਰੀ ਨਾਨਕਾ ਚੜੀ ਰਹੇ ਦਰਬਾਰ ਉਧਰ ਵੀ ਜੁੜ ਜਾ ਤਾਂ ਕੋਈ ਅਰਥ ਨਹੀਂ ਆਪਣੇ ਆਪਣੇ ਧਰਮ ਨਾਲ ਬਸ ਸਰਕਾਰ ਕਹਿੰਦੀ ਕਿ ਕਿਸਮਤ ਕੰਮ ਬੁੱਝੇ ਤੇ ਪੇਟਾ ਤੇ ਗ੍ਰੋਥ ਕੀ ਕਰਦੇ ਬੜੇ ਕੁਝ ਦੇਰੇ ਆ ਆਪ ਦੇ ਭਾਈਓ ਦੇ ਦੇਖੋ ਇਹਨਾਂ ਦਾ ਸਾਫੀ ਲੋਟ ਹੈ ਚਲੋ ਤੁਹਾਡਾ ਜਿਹੜਾ ਸਵਾਲ ਹੈ ਜੀ ਥੋੜਾ ਜਿਹਾ ਸਾਈਡ ਤੇ ਚਲਾ ਗਿਆ ਬਟ ਮੈਂ ਇਹਦਾ ਲਾਸਟ ਸਵਾਲ ਦਾ ਜਵਾਬ ਦੇ ਰਿਹਾ ਦੇਖੋ ਜਿੱਥੇ ਤੱਕ ਪੰਡਾ ਜੋ ਬੜਾ ਨਹੀਂ ਦਿੰਦੇ ਇਹ ਗੱਲ ਨਹੀਂ ਹੈ ਇਦਾਂ ਦੀ ਕੋਈ ਗੱਲ ਨਹੀਂ ਹੈ ਕੁਝ ਕਿਸਾਨ ਯੂਨੀਅਨ ਹੈਗੀਆਂ ਕਈ ਵਾਰੀ ਉਹਨਾਂ ਦਾ ਕੋਈ ਆਪਣਾ ਵਿਊ ਪੁਆਇੰਟ ਹੋ ਸਕਦਾ ਜੇ ਕਿਸਾਨ ਦਿੱਲੀ ਬੈਠੇ ਸੀ ਤਾਂ ਸਾਡੀ ਸਰਕਾਰ ਸੀ ਸਾਡੇ ਅਰਵਿੰਦ ਕੇਜਰੀਵਾਲ ਨੂੰ ਸਾਡੇ ਐਕਚੁਅਲੀ ਕੀ ਹੋਇਆ ਕਿ ਜਿਹੜੀ ਕੇਂਦਰ ਦੀ ਸਰਕਾਰ ਸੀ ਉਹਨਾਂ ਨੇ ਕਿਹਾ ਵੀ ਜਿੰਨੇ ਤੁਹਾਡੇ ਸਟੇਡੀਅਮ ਅੱਗੇ ਸਾਰੋਂ ਜੋ ਅਸੀਂ ਕਿਸਾਨਾਂ ਨੂੰ ਕੈਦ ਕਰਨਾ ਅਰਵਿੰਦ ਕੇਜਰੀਵਾਲ ਵੱਲੋਂ ਦਾ ਓਨਲੀ ਡਿਟਰ ਜਨੇ ਕਿਹਾ ਵੀ ਅਸੀਂ ਤੁਹਾਨੂੰ ਕਿਸਾਨਾਂ ਨੂੰ ਕੈਦ ਕਰ ਲੈਣਾ ਦੀ ਮੰਗਾਂ ਸੁਣੋ ਉਹਨਾਂ ਨਾਲ ਗੱਲਬਾਤ ਕਰੋ ਉਹਨਾਂ ਦਾ ਮਸਲਾ ਹੱਲ ਕਰੋ ਉਹਨਾਂ ਨੇ ਸਾਡੀ ਡਿਊਟੀ ਲਈ ਸੀ ਔਰ ਮੈਂ ਦਾਵੇਂ ਨਾਲ ਕਹਿ ਸਕਦਾ ਜੀ ਜਿਹੜੇ ਤੁਹਾਡੇ ਕਿਸਾਨਾਂ ਦੇ ਲੀਡਰ ਆ ਉਹਨਾਂ ਨੂੰ ਛੱਡ ਕੇ ਉਹ ਸਾਰੇ ਮੈਨੂੰ ਜਾਣਦੇ ਆ ਕਿ ਨਾ ਕੱਟਾ ਬੰਦਾ ਮੈਂ 13 ਮਹੀਨੇ ਉਹਨਾਂ ਦੇ ਨਾਲ ਬੈਠਾ ਸੀਗਾ ਉੱਥੇ ਵੱਡੇ ਵੱਡੇ ਅਸੀਂ ਆਪਰੇਸ਼ਨ ਵੀ ਕੀਤੇ ਆ ਕੈਂਪ ਵੀ ਲਾਏ ਆ ਐਂਕਾ ਵੱਡੇ ਆ ਔਰ ਮਿਸ਼ਨ ਗੁੱਡਵਿਲ ਮੈਂ ਕੀਤਾ ਸੀ ਆਸ-ਪਾਸ ਦੇ ਪਿੰਡਾਂ ਚੋਂ ਦੀ ਰਿਸਿਸਟੈਂਸ ਖਤਮ ਕੀਤੀ ਸੀ ਸੋ ਕਿਸੇ ਵੀ ਕਿਸਾਨ ਜਿਹੜਾ ਵੀ ਤੁਹਾਡਾ ਲੀਡਰ ਜਿਹੜਾ ਪੈਦਾ ਹੈਗਾ ਮੈਂ ਉਹਨਾਂ ਨੂੰ ਇਨਵਾਈਟ ਕਰਦਾ ਵੀ ਤੁਸੀਂ ਆਓ ਮੇਰੇ ਨਾਲ ਗੱਲ ਕਰੋ ਆਪਣਾ ਕਿਸਾਨ ਇਕੱਠੇ ਹੋ ਜਾਣ ਜੀ ਮੈਂ ਅੱਜ ਵੀ ਕਹਿ ਰਿਹਾ ਮੈਂ ਹੁਣ ਵੀ ਮਿਨਿਸਟਰੀ ਵੀ ਛੱਡ ਦੂੰਗਾ ਐਮਐਲਏ ਸੇ ਵੀ ਛੱਡ ਦੂੰਗਾ ਮੈਂ ਔਰ ਇੱਕ ਸਹੀ ਤਰੀਕੇ ਨਾਲ ਲੜੀਏ ਤਾਂ ਅਸੀਂ ਤੁਹਾਡੇ ਨਾਲ ਹੈ ਜੇ ਉਹਦੇ 'ਚ ਪੰਜਾਬ ਦਾ ਨੁਕਸਾਨ ਹੋ ਰਿਹਾ ਜੇ ਉਹਦੇ 'ਚ ਮਤਲਬ ਤੁਹਾਡਾ ਕਿਸਾਨੀ ਦਾ ਆਪਣਾ ਨੁਕਸਾਨ ਹੋ ਰਿਹਾ ਪੰਜਾਬ ਦੇ ਬਿਜ਼ਨਸ ਦਾ ਨੁਕਸਾਨ ਹੋ ਰਿਹਾ ਪੰਜਾਬ ਦੇ ਯੂਥ ਦਾ ਸਾਰੇ ਬਾਹਲੇ ਰਸਤੇ ਬੰਦ ਹੋ ਗਏ ਜੀ ਸਾਡੇ ਬੱਚੇ ਹੱਥਕੜੀਆਂ ਲਵਾ ਕੇ ਔਰ ਬੇੜੀਆਂ 'ਚ ਵਾਪਸ ਆ ਰਹੇ ਆ ਅਸੀਂ ਉਹਦੇ ਵਾਸਤੇ ਇੱਥੇ ਜੌਬ ਓਪਰਟਿਉਨਿਟੀਆਂ ਕ੍ਰੀਏਟ ਕਰਨੀਆਂ ਅਸੀਂ ਪੰਜਾਬ ਦੇ ਨਾਲ ਟ੍ਰੇਨਸ ਬੰਦ ਕਰ ਸਕਦੇ ਆ ਨਾ ਸੜਕਾਂ ਬੰਦ ਕਰ ਸਕਦੇ ਆ ਪੰਜਾਬ ਦਾ ਗਲਾ ਨਹੀਂ ਕੁੱਟਣਾ ਜੇ ਪੰਜਾਬ ਹੈਗਾ ਤਾਂ ਅਸੀਂ ਹੈਗੇ ਹਾਂ ਠੀਕ ਹੈ ਜੀ ਜੇ ਜੇ ਪੰਜਾਬ ਹੈ ਤਾਂ ਹੀ ਕਿਸਾਨੀ ਆ ਜੇ ਕਿਸਾਨ ਹੈ ਤਾਂ ਦੇਸ਼ ਹੈ ਜੀ ਜੇ ਕਿਸਾਨ ਹੈ ਤਾਂ ਰੋਜ਼ਗਾਰ ਹੈ ਅਸੀਂ ਉਹਦਾ ਬਹੁਤ ਸਕਾਰ ਕਰਦੇ ਆ ਲੇਕਿਨ ਆਪਾਂ ਨੂੰ ਆਪਾਂ ਮਿਲ ਕੇ ਆਪਾਂ ਜੱਬ ਲਗ ਨਾਨਕ ਜਿੰਦਾ ਰਹੀਏ ਕਿਛ ਸੁਣੀਏ ਕਿਛ ਕਹੀਏ ਕਹਤੇ ਪੁਨੀਤ ਸੁਣਤੇ ਪਵਿੱਤ ਆਪਾਂ ਪਹਿਲਾਂ ਗੱਲ ਸੁਣੀਏ ਜੀ ਫਿਰ ਗੱਲ ਕਰੀਏ ਵਿਚਾਰ ਪ੍ਰਾਂਦਰਾ ਕਰਨ ਨਾਰੇ ਲਾਉਣ ਨਾਲ ਕੁਛ ਨਹੀਂ ਹੋਣਾ ਜੀ ਹੰਗਾਮੇ ਨਾਲ ਕੁਛ ਨਹੀਂ ਹੋਣਾ ਮੈਂ ਬੇਨਤੀ ਕਰਦਾ ਜੀ ਆਓ ਸਾਡੇ ਭਰਾਓ ਅਸੀਂ ਤੁਹਾਡੇ ਨਾਲ ਖੜੇ ਆ ਮਰਨ ਪਟੀਆਂ ਕਰਨ ਵਾਲੇ ਅਸੀਂ ਆ ਜੀ 100 ਬੰਦਾ ਜਾਂਦਾ ਸੀ ਮਰਜੀਵੜਾ ਉਜਾ ਬੰਦਿਆਂ ਦੇ ਮਾ ਪਟੀਆਂ ਕੀਤੀਆਂ ਆਪਣੇ ਹੱਥਾਂ ਨਾਲ ਟੁੱਟੀਆਂ ਹੋਈਆਂ ਬਾਹਾਂ ਫੁੱਟੀਆਂ ਹੋਈਆਂ ਅੱਖਾਂ ਕਿੰਨੀ ਦਰ ਬਣਾਈ ਚੱਲਾਂਗੇ ਜੇ ਅਸੀਂ ਤੁਸੀਂ ਉਹ ਸਟ੍ਰੈਟਜੀ ਚੇਂਜ ਕਰੋਗੇ ਤੁਸੀਂ ਕਈ ਵਾਰੀ ਬੰਦਾ ਫਸ ਜਾਂਦਾ ਇਹ ਇਟ ਵਾਸ ਵੈਰੀ ਪੇਨਫੁਲ ਫੋਰ ਥੈਮ ਇਟ ਵਾਸ ਵੈਰੀ ਪੇਨਫੁਲ ਫੋਰ ਆਮ ਸ਼ੋਰ ਕਿ ਸਾਡੇ ਵਾਸਤੇ ਉਸ ਤੋਂ ਜ਼ਿਆਦਾ ਪੇਨਫੁਲ ਸੀਗਾ ਜਿਹੜੇ ਹਾਲਾਤ ਵਿੱਚ ਫਸੇ ਹੋਏ ਸੀਗੇ ਜੇ ਆਪਾਂ ਪੰਜਾਬ ਤੋਂ ਬਹੁਤ ਬਹੁਤ ਧੰਨਵਾਦ ਢੱਲੇਵਾਲ ਨੇ ਕੀਤੀ ਕੀਤੀ ਦੇਸ਼ੇ ਉਹਨੇ ਕਹਿੰਦੇ ਦੱਸੇ ਨਾਲੇ ਜਿਹੜੇ ਬੜੀ ਬੜੀ ਹਮੀਆਂ ਨਹੀਂ ਉਹਨੂੰ ਉਹਨੂੰ ਕੋਸ਼ਿਸ਼ ਕਰ ਰਹੀ ਹੈ ਡਾਕਟਰ ਨਸ਼ਕ ਮਟਿਆਨੇ ਬਣਾ ਜਮੇ ਨੇ ਬਟਾ ਉਹਨਾਂ ਨੂੰ ਚਾਰ ਕਰ ਰਹੀ ਐ ਜਿਹਦੇ ਅਲਿਗੇਟਿਵ ਆਈਡੀ ਢਲੇਵਾਲ ਤੁਸੀਂ ਯੂ ਗਿਵ ਮੀ ਵਨ ਐਗਜ਼ਾਮਪਲ ਯੂ ਗਿਵ ਮੀ ਵਨ ਐਗਜ਼ਾਮਪਲ ਆਈ ਵਿਲ ਟੇਕ ਇਮੀਡੀਏਟ ਐਕਸ਼ਨ ਢਲੇਵਾਲ ਜੀ ਨੂੰ ਬੜੀ ਚੰਗੀ ਤਰ੍ਹਾਂ ਜਾਦ ਦੇ ਆ ਮੈਂ ਉਹਨਾਂ ਨੂੰ ਮਿਲਦਾ ਰਿਹਾ ਔਰ ਮੇਰੇ ਭਰਾਵਾਂ ਦੀ ਤਰ੍ਹਾਂ ਉਹ ਮੈਨੂੰ ਦੱਸਦਲ ਮੈਨੂੰ ਫੋਨ ਕਰਦੇ ਰਹਿੰਦੇ ਜਿੰਦੇ ਕੋ ਉਹਨਾਂ ਦਾ ਨੰਬਰ ਹੈਗਾ ਉਹਨਾਂ ਦਾ ਮੇਰੇ ਕੋਲ ਨੰਬਰ ਹੈਗਾ ਮੈਨੂੰ ਦੱਸ ਦੇ ਕਿ ਕਿਹੜੇ ਇੱਕ ਬੰਦੇ ਨੂੰ ਪਰੇਸ਼ਾਨ ਕੀਤਾ ਮੈਂ ਇਮੀਡੀਏਟਲੀ ਐਕਸ਼ਨ ਲਵਾਂਗਾ ਮੇਰੇ ਕੋਲੇ ਆਇਸੀ ਕਿਸਾਨ ਜੀ ਮੈਨੂੰ ਕਹਿੰਦੇ ਸਾਡੀ ਟਰਾਲੀ ਆ ਮੈਂ ਇਮੀਡੀਏਟ ਜਿੱਥੇ ਜਿਹੜਾ ਬੰਦਾ ਗਲਤ ਹੈ ਕੋਈ ਹੋਵੇ ਸਾਡਾ ਹੋਵੇ ਕੋਈ ਹੋਵੇ ਸਾਨੂੰ ਕੋਈ ਅਫਦਰਦੀ ਨਹੀਂ ਅਸੀਂ ਸੱਚ ਦੇ ਨਾਲ ਖੜੇ ਹਾਂ ਧੰਨਵਾਦ ਜੀ ਨੂੰ ਕਹ ਮੈਨੂੰ ਤਾਂ ਬਹੁਤ ਕਰਦਾ ਸਰਪੱਤ ਦਾ ਬਿਆਨ ਕਰ